ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਅਸੀਂ ਲੈ ਕੇ ਆਏ ਸਵਾ ਸੱਤ ਮੀਟਰ ਵੱਟਾਂ ਵਾਲੀ ਪੱਗ ਦੀ ਵੀਡੀਓ, ਜਿਸ ਦੇ ਵਿੱਚ Front ਔਰ ਬੈਕ ਤੋਂ ਤੁਹਾਨੂੰ ਪ੍ਰੋਪਰ ਦੱਸਿਆ ਜਾਵੇਗਾ। ਔਰ ਪਹਿਲਾ ਲੜ ਲਾਉਣ ਟਾਈਮ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਕਰਕੇ ਹਲਕਾ ਜਿਹਾ ਔਰ ਵੱਟ ਪਾਵਾਂਗੇ। ਔਰ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਵੀ ਪੱਗ ਬੰਨ੍ਹਦੇ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਔਰ ਅਸੀਂ ਜਲਦ ਤੋਂ ਜਲਦ ਉਸ ਟੌਪਿਕ ਦੇ ਉੱਤੇ ਵੀਡੀਓ ਪਾਵਾਂਗੇ। ਔਰ ਹਲਕੇ ਹਲਕੇ ਵਲ ਜੋ ਪਾਉਣ ਦੇ ਬਾਅਦ ਤੁਸੀਂ ਦੇਖੋ ਪਹਿਲਾ ਲੜ ਲੱਗ ਚੁੱਕਿਆ ਹੈ। ਔਰ ਇੱਕ ਗੱਲ ਹੋਰ ਧਿਆਨ ਵਿੱਚ ਰੱਖੀ ਜਾਵੇ ਕਿ ਬੈਕ ਸਾਈਡ ਦੇ ਉੱਪਰ ਜੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਹਲਕਾ ਜਿਹਾ ਲੜ ਨੂੰ ਦੱਬਣਾ ਔਰ ਦੱਬਣ ਦੇ ਬਾਅਦ ਵਿੱਚ ਜਿੱਥੇ ਪਹਿਲਾ ਲੜ ਲਗਾਇਆ ਸੀ ਉਸ ਦੇ ਸੈਂਟਰ ਦੇ ਉੱਪਰ ਹੀ ਆਪਾਂ ਲੜ ਲੈ ਕੇ ਜਾਵਾਂਗੇ ਔਰ ਲੜ ਦੀ ਸਫਾਈ ਹੈ ਜੋ ਨਾਲ ਦੀ ਨਾਲ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਕਰਾਂਗੇ। ਇਸ ਤੋਂ ਬਾਅਦ ਜੋ Front ਦੇ ਵਿੱਚ ਲੜ ਤੁਸੀਂ ਮੋੜਨਾ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਲਕਾ ਹਲਕਾ ਕੱਪੜਾ ਇਕੱਠਾ ਕਰਕੇ ਆਪਾਂ ਜੋ ਵੱਟ ਪਾਵਾਂਗੇ। ਵੱਟ ਕਿਸ ਤਰੀਕੇ ਨਾਲ ਪਾਉਣੇ ਆ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਹੋਰ ਵੀ ਵੀਡੀਓ ਦੇਖ ਸਕਦੇ ਹੋ। ਪੱਗ ਦੇ ਬੇਸ ਦੀ ਵੀਡੀਓ ਔਰ ਪੱਗ ਦੀ ਪੂਣੀ ਦੀ ਵੀਡੀਓ ਹੈ ਜੋ ਪ੍ਰੋਪਰ ਵਿੱਚ ਤੁਹਾਨੂੰ ਸਾਡੇ ਚੈਨਲ 'ਤੇ ਦੇਖਣ ਨੂੰ ਮਿਲ ਜਾਵੇਗੀ। ਇਸ ਤੋਂ ਇਲਾਵਾ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧੇ, ਅਸੀਂ ਵੱਧ ਤੋਂ ਵੱਧ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਔਰ ਫਿਰ ਤੁਸੀਂ ਦੇਖੋਗੇ ਬੈਕ ਸਾਈਡ 'ਤੇ ਜਾ ਕਰ ਜੋ ਆਪਣਾ ਲੜ ਆ ਉਹ ਕਿਸ ਤਰੀਕੇ ਨਾਲ ਹਲਕਾ ਜਿਹਾ ਦੱਬ ਕੇ ਔਰ ਆਪਾਂ ਫਿਰ ਪਹਿਲਾਂ ਦੀ ਤਰ੍ਹਾਂ ਹੀ ਪਹਿਲੇ ਲੜ ਨਾਲੋਂ ਥੋੜ੍ਹਾ ਥੋੜ੍ਹਾ ਜਿਹਾ ਜੋ ਕਿ ਥੱਲੇ ਲਗਾਵਾਂਗੇ ਔਰ ਸਫਾਈ ਹੈ ਜੋ ਲੜ ਦੀ ਉਹ ਨਾਲ ਦੀ ਨਾਲ ਹੀ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਕਰਾਂਗੇ। ਵੀਡੀਓ ਦੇ ਵਿੱਚ ਜੋ ਪੱਗ ਬੰਨ੍ਹੀ ਜਾ ਰਹੀ ਹੈ ਇਸ ਦੀ ਲੈਂਥ ਆ ਜੋ ਸਵਾ ਸੱਤ ਮੀਟਰ ਔਰ ਕੱਪੜਾ ਫੁੱਲ ਵੈਲ ਹੈ। ਹੁਣ ਤੁਸੀਂ Front ਤੋਂ ਦੇਖੋਗੇ ਕਿਸ ਤਰੀਕੇ ਨਾਲ ਇਕੱਠਾ ਕਰਨਾ ਆਪਾਂ ਕੱਪੜਾ, ਔਰ ਕੱਪੜਾ ਇਕੱਠਾ ਕਰਨ ਦੇ ਬਾਅਦ ਵਿੱਚ ਜੋ ਕਿ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਆਪਾਂ ਬਲ ਪਾਵਾਂਗੇ ਔਰ ਬਲ ਪਾਉਣ ਦੇ ਬਾਅਦ ਲੜ ਲੱਗੇਗਾ। ਸੋ ਬੇਸਿਕ ਜਿਹੀਆਂ ਦੋ ਚਾਰ ਕੁ ਚੀਜ਼ਾਂ ਜਿਹੜੀਆਂ ਕਿ ਤੁਸੀਂ ਧਿਆਨ ਵਿੱਚ ਰੱਖੋਗੇ ਤਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਦਸਤਾਰ ਸਜਾ ਸਕਦੇ ਹੋ।
ਅਸੀਂ ਜੋ ਪਹਿਲੇ ਤਿੰਨ ਲੜਾਂ ਦੇ ਵਿੱਚ ਗੈਪ ਆ ਉਹ ਇਸ ਕਰਕੇ ਘੱਟ ਰੱਖਦੇ ਹਾਂ ਤਾਂ ਕਿ ਜੋ ਪੱਗ ਦੀ ਸ਼ੇਪ ਆ ਜੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫਲਾਵਟ ਦੇ ਵਿੱਚ ਔਰ ਗੋਲ ਸ਼ੇਪ ਬਣ ਸਕੇਗੀ। ਔਰ ਬਹੁਤ ਸਾਰੇ ਵੀਰਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਲਾਸਟ ਤੱਕ ਜੋ ਕਿ ਵੱਟ ਨਹੀਂ ਪੈਂਦੇ, ਉਹ ਵੀਰ ਪਿੰਚ ਕਰਕੇ ਤੁਹਾਨੂੰ ਜੋ ਕਿ ਦੱਸਿਆ ਇਸ ਤਰੀਕੇ ਨਾਲ ਪਾ ਸਕਦੇ ਨੇ। ਸਾਰੇ ਵੀਰਾਂ ਨੂੰ ਹੋਰ ਬੇਨਤੀ ਹੈ ਕਿ ਵੀਡੀਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਜੋ ਕਿ ਇਕੱਲੀ ਇਕੱਲੀ ਗੱਲ ਔਰ ਬਰੀਕੀਆਂ ਦੇ ਨਾਲ ਤੁਹਾਨੂੰ ਸਾਰਾ ਪਤਾ ਲੱਗ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਜੋ ਕਿ ਆਪਾਂ ਜੋ ਵੱਟਾਂ ਵਾਲੀ ਪੱਗ ਆ ਉਹ ਸਹੀ ਤਰੀਕੇ ਨਾਲ ਜੇਕਰ ਤੁਸੀਂ ਬੰਨ੍ਹਣੀ ਹੋਵੇ ਤਾਂ ਤਕਰੀਬਨ ਚਾਰ ਤੋਂ ਪੰਜ ਮਿੰਟ ਦੇ ਵਿੱਚ ਪੱਗ ਬੰਨ੍ਹ ਸਕਦੇ ਹੋ। ਇਸ ਵੀਡੀਓ ਦੇ ਵਿੱਚ ਜੋ ਕਿ ਪੱਗ ਬੰਨ੍ਹੀ ਗਈ ਹੈ, ਇਸ 'ਤੇ ਬਾਅਦ ਦੇ ਵਿੱਚ ਪੱਗ ਦੀ ਵੀਡੀਓ ਹੈ ਜੋ ਸਲੋਅ ਕਰਕੇ ਅਸੀਂ ਤਾਂ ਕਿ ਸਭ ਨੂੰ ਸਮਝ ਲੱਗ ਜਾਵੇ ਆਸਾਨੀ ਦੇ ਨਾਲ, ਤਾਂ ਕਰਕੇ ਇਸ ਦੀ ਜੋ ਟਾਈਮਿੰਗ ਆ ਉਹ ਥੋੜ੍ਹੀ ਜਿਹੀ ਵੱਡੀ ਚਲੀ ਗਈ ਹੈ। ਇਸ ਤੋਂ ਬਾਅਦ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਕਿ ਉਂਗਲਾਂ ਦੀ ਹੈਲਪ ਦੇ ਨਾਲ ਹੀ ਆਪਾਂ ਜੋ ਕਿ ਸਾਰੇ ਲੜ ਲਗਾਉਣੇ ਨੇ। ਜੋ ਕਿ ਪੱਗ ਦੀ ਸ਼ੇਪ ਆ ਉਹ ਤੁਸੀਂ ਜੋ ਕਿ Front ਦੇ ਉੱਪਰੋਂ ਥੋੜ੍ਹੀ ਜਿਹੀ ਪ੍ਰੈਸ ਕਰਕੇ, ਜਿਸ ਦੇ ਨਾਲ ਜੋ ਕਿ ਪੱਗ ਦੀ ਨੋਕ ਉਹ ਤਿੱਖੀ ਵੀ ਨਹੀਂ ਹੋਵੇਗੀ ਔਰ ਗੋਲ ਜਿਹੀ ਪੱਗ ਤੁਸੀਂ ਦੇਖੋਗੇ ਬੰਨ੍ਹ ਸਕਦੇ ਹਾਂ ਆਪਾਂ। ਔਰ ਵਧੀਆ ਸ਼ੇਪ, ਗੋਲ ਸ਼ੇਪ ਦੇ ਵਿੱਚ ਜੋ ਕਿ ਹਰੇਕ ਫੇਸ ਦੇ ਉੱਪਰ ਪੱਗ ਜੱਜ ਜਾਂਦੀ ਹੈ ਔਰ ਬੰਨ੍ਹਣ ਦੇ ਵਿੱਚ ਆਸਾਨੀ ਔਰ ਟਾਈਮ ਵੀ ਘੱਟ ਲੱਗਦਾ। ਜਿਹੜੇ ਵੀਰਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਲਾਸਟ ਤੱਕ ਜੋ ਕਿ ਪੇਚ ਆ ਉਹਨਾਂ 'ਚ ਵੱਟ ਨਹੀਂ ਪੈਂਦੇ, ਉਹ ਬਾਅਦ ਦੇ ਵਿੱਚ ਪਿੰਚ ਕਰਕੇ ਲੜ ਦੇ ਵਿੱਚ ਜੋ ਕਿ ਵੱਟ ਆ ਉਹ ਪਾ ਸਕਦੇ ਨੇ। ਸੋ ਅਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਵੀ ਟਰਾਈ ਕਰਾਂਗੇ ਤਾਂ ਕਿ ਜੋ ਤੁਹਾਨੂੰ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਜੋ ਕਿ ਸਮਝ ਆ ਜਾਵੇ। ਔਰ ਜੋ ਕਿ ਹੁਣ ਬਟਾਂ ਤੁਸੀਂ ਦੇਖ ਸਕਦੇ ਹੋ ਲੜਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਵੱਟ ਪਏ ਨੇ, ਉਹ ਆਪਾਂ ਬਾਜ ਦੀ ਹੈਲਪ ਦੇ ਨਾਲ ਬਾਅਦ ਦੇ ਵਿੱਚ ਕਲੀਅਰ ਕਰ ਲਵਾਂਗੇ। ਔਰ ਇਸੇ ਤਰ੍ਹਾਂ ਅੱਗੇ ਦੀ ਅੱਗੇ ਇੱਕ ਇੱਕ ਲੜ ਜੋ ਕਿ ਤੁਸੀਂ ਦੇਖੋਗੇ ਆਪਾਂ ਸਾਰੇ ਇੱਕੋ ਹੀ ਤਰੀਕੇ ਦੇ ਨਾਲ ਲੱਗਣਗੇ। ਇੱਕ ਸਾਈਡ ਤੋਂ ਪੱਗ ਥੋੜ੍ਹੀ ਥੋੜ੍ਹੀ ਉੱਪਰਲੀ ਸਾਈਡ ਜਾਈ ਜਾਵੇਗੀ, ਲੜਾਂ ਵਾਲੀ ਸਾਈਡ ਜੋ ਇੱਧਰਲੀ ਸਾਈਡ ਕੇ ਵੱਟ ਪੈ ਰਹੇ ਨੇ ਉੱਧਰੋਂ ਪੱਗ ਥੋੜ੍ਹੀ ਥੋੜ੍ਹੀ ਉੱਪਰ ਨੂੰ ਥੋੜ੍ਹੀ ਥੋੜ੍ਹੀ ਜਾਈ ਜਾਵੇਗੀ ਔਰ ਦੂਸਰੀ ਸਾਈਡ ਹੈ ਜੋ ਕਿ ਲੜ ਥੱਲੇ ਵਾਲੀ ਸਾਈਡ ਖਿਸਕਦੇ ਜਾਣਗੇ।
ਇਸ ਤੋਂ ਇਲਾਵਾ ਜੇਕਰ ਤੁਹਾਨੂੰ ਵੀ ਪੱਗ ਬੰਨ੍ਹਦੇ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਜੋ ਕਿ ਤੁਹਾਨੂੰ ਮੁਸ਼ਕਲਾਂ ਆਉਂਦੀਆਂ ਨੇ ਉਹ ਸਾਨੂੰ ਦੱਸ ਸਕਦੇ ਹੋ ਔਰ ਅਸੀਂ ਜਲਦੀ ਤੋਂ ਜਲਦੀ ਉਸ ਟੋਪਿਕ ਦੇ ਉੱਤੇ ਜ਼ਰੂਰ ਵੀਡੀਓ ਪਾਵਾਂਗੇ।
ਇੱਥੇ ਤੁਸੀਂ ਦੇਖੋ ਕਿ ਲਾਸਟ ਲੜ ਨੂੰ ਜੋ ਕਿ ਸੈੱਟ ਕਰਨ ਦੇ ਲਈ ਆਪਾਂ ਹਲਕਾ ਜਿਹਾ ਬਲ ਪਾਵਾਂਗੇ ਔਰ ਬਲ ਪਾਉਣ ਦੇ ਬਾਅਦ ਵਿੱਚ ਜੋ ਕਿ ਲਾਸਟ ਲੜ ਆ ਉਹ ਚੰਗੇ ਤਰੀਕੇ ਦੇ ਨਾਲ ਲੱਗ ਜਾਵੇ। ਇੱਥੇ ਹਲਕਾ ਜਿਹਾ ਬਲ ਪਾ ਕੇ ਆ ਜੋ ਛੋਟੇ ਛੋਟੇ ਵੱਟ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਤੁਸੀਂ ਬਾਜ ਦੀ ਹੈਲਪ ਦੇ ਨਾਲ ਅਖੀਰ ਤੇ ਜੋ ਕਿ ਕਲੀਅਰ ਕਰ ਸਕਦੇ ਹੋ। ਔਰ ਲਾਸਟ ਲੜ ਹਲਕਾ ਜਿਹਾ ਮੋੜਨ ਦੇ ਬਾਅਦ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਆਪਾਂ ਲਗਾਉਣਾ ਹੈ। ਉੱਪਰਲੀ ਸਾਈਡ ਕਲੀਅਰ ਕਰਦੇ ਹੋਏ ਔਰ ਆਪਾਂ ਹਲਕਾ ਹਲਕਾ ਪਿੰਚ ਕਰਕੇ ਉਂਗਲਾਂ ਦੀ ਹੈਲਪ ਦੇ ਨਾਲ ਜੋ ਕਿ ਵੱਟ ਪਾਉਂਦੇ ਹੋਏ ਲਾਸਟ ਲੜ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਲਾਸਟ ਲੜ ਲੱਗ ਚੁੱਕਿਆ ਹੈ ਔਰ ਬਾਅਦ ਦੇ ਵਿੱਚ ਆਪਾਂ ਪੱਗ ਨੂੰ ਹਲਕਾ ਜਿਹਾ Front ਦੇ ਉੱਤੇ ਪ੍ਰੈਸ ਕਰਾਂਗੇ ਤਾਂ ਕਿ ਜਿਹੜੀ ਸ਼ੇਪ ਆ ਫਲਾਵਟ ਦੇ ਵਿੱਚ ਗੋਲ ਸ਼ੇਪ ਆ ਉਹ ਬਣ ਜਾਵੇਗੀ। ਹਲਕੀ ਸੈਟਿੰਗ ਕਰਨ ਦੇ ਬਾਅਦ ਵਿੱਚ ਆਪਾਂ ਲਾਸਟ ਲੜ ਆ ਜੋ ਲਗਾਵਾਂਗੇ ਔਰ ਦੋਵੇਂ ਪੱਲੇ ਆ ਜੋ ਉਸਦੇ ਉੱਪਰਲੀ ਸਾਈਡ ਅੰਦਰਲੀ ਸਾਈਡ ਨੂੰ ਜੋ ਕਿ ਮੋੜਦੇ ਹੋਏ ਸਿੱਧਾ ਹੀ ਲੜ ਲਗਾਇਆ ਜਾਵੇਗਾ।
ਹਲਕੇ ਹਲਕੇ ਬਲ ਵੀ ਪਾਵਾਂਗੇ ਉਂਗਲਾਂ ਦੀ ਹੈਲਪ ਦੇ ਨਾਲ, ਜੋ ਕਿ ਤੁਹਾਨੂੰ ਪਹਿਲਾਂ ਵੀ ਤਰੀਕਾ ਦੱਸਿਆ ਜਿਹੜਾ ਵੱਟ ਪਾਉਣ ਦਾ ਤਰੀਕਾ, ਉਹ ਸਿਰਫ ਪਿੰਚ ਕਰਕੇ ਆਪਾਂ ਉੱਪਰਲੀ ਤਹਿ ਜੋ ਹਲਕੇ ਹਲਕੇ ਉਹਨਾਂ ਲੜਾਂ ਦੇ ਵਿੱਚ ਪਿੰਚ ਕਰਕੇ ਆਪਾਂ ਬਲ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੋ ਕਿ ਇਸ ਟਾਈਮ ਜੋ ਕਿ ਲਾਸਟ ਲੜ ਆਪਣਾ ਲੱਗ ਚੁੱਕਿਆ ਔਰ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਜੋ ਬਟਾਂ ਵਾਲੀ ਗੋਲ ਸ਼ੇਪ ਦੇ ਵਿੱਚ ਫ੍ਰੀ ਸਟਾਈਲ ਪੱਗ ਬੰਨ੍ਹ ਚੁੱਕੇ ਹਾਂ। ਉਸ ਦੇ ਬਾਅਦ ਵਿੱਚ ਜੋ ਸਭ ਤੋਂ ਪਹਿਲਾ ਲੜ ਲਗਾਇਆ ਸੀ ਉਸ ਦੇ ਨਾਲ ਆਪਾਂ ਸਿਰ ਕਵਰ ਕਰਾਂਗੇ। ਸਿਰ ਕਵਰ ਕਰਨ ਦੇ ਬਾਅਦ ਲਗਾਵਾਂਗੇ। ਸੋ ਇਸ ਤੋਂ ਇਲਾਵਾ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਲਈ ਧੰਨਵਾਦ। ਔਰ ਤੁਸੀਂ ਦੇਖੋ ਥੋੜ੍ਹੇ ਟਾਈਮ ਵਿੱਚ ਬਹੁਤ ਹੀ ਵਧੀਆ ਪੱਗ ਸਜਾ ਚੁੱਕੇ ਹਾਂ।